ਔਰ ਨਾਲ ਇਹ ਹੈ, ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ ਫਿਰ। ਜੇ ਉਹਨੇ ਜਾਣਾ, ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ Punjab SSF ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੁੰਦਾ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ ਹੀ, ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ 1 ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ, ਫਰਜ਼ ਕਰ ਲਓ 5 ਨੰਬਰ ਹੋਣ। ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ 3.5 ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ।